ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ PUNJABI TECH channel ਤੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਤੁਸੀਂ cast certificate ਔਨਲਾਈਨ ਕਿਵੇਂ ਬਣਾ ਸਕਦੇ ਹੋ। ਇਹਦੇ ਲਈ ਤੁਹਾਨੂੰ ਸੇਵਾ ਕੇਂਦਰ ਜਾਣ ਦੀ ਜ਼ਰੂਰਤ ਨਹੀਂ ਹੈ। ਇਸ ਤੋਂ ਇਲਾਵਾ ਵੀ ਬਹੁਤ ਸਰਵਿਸ ਔਨਲਾਈਨ ਹੋ ਚੁੱਕੀਆਂ ਨੇ। ਇਨਕਮ ਸਰਟੀਫਿਕੇਟ, ਨਵਾਂ ਬਰਥ ਸਰਟੀਫਿਕੇਟ ਬਣਾਉਣਾ ਹੋਵੇ, ਇਸ ਤੋਂ ਇਲਾਵਾ ਹੋਰ ਜੋ ਵੀ ਸਰਵਿਸ ਸੇਵਾ ਕੇਂਦਰ ਦੇ ਵਿੱਚ ਮਿਲਦੀ ਸੀ, ਆਪਾਂ ਔਨਲਾਈਨ ਇੱਕ ਸਾਈਟ ਹੋਈ ਆ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ, ਰਜਿਸਟ੍ਰੇਸ਼ਨ ਕਰਕੇ ਦਿਖਾਵਾਂਗੇ। ਵੀਡੀਓ ਥੋੜੀ ਲੰਬੀ ਹੋਏਗੀ, ਇਸ ਕਰਕੇ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਕੱਲੀ ਕੱਲੀ ਡਿਟੇਲ ਦੱਸੀ ਹੋਈ ਹੈ ਕਿਵੇਂ ਤੁਸੀਂ ਜਾਤੀ ਸਰਟੀਫਿਕੇਟ ਬਣਾ ਸਕਦੇ ਹੋ, ਕੱਲੀ ਕੱਲੀ ਡਿਟੇਲ ਆ। ਆਓ ਆਪਾਂ ਵੀਡੀਓ ਵੇਖਦੇ ਹਾਂ ਕਿਵੇਂ ਤੁਸੀਂ ਜਾਤੀ ਸਰਟੀਫਿਕੇਟ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਕਿਸੇ ਬਰਾਊਜ਼ਰ ਦੇ ਵਿੱਚ ਜਾ ਕੇ ਕੰਟੈਕਟ ਪੰਜਾਬ ਸਰਚ ਕਰ ਲੈਣਾ। ਸਰਚ ਕਰਨ ਤੋਂ ਬਾਅਦ ਪਹਿਲੀ ਆਪਸ਼ਨ ਆਉਂਦੀ ਦੇਖੋ, ਲੌਗਇਨ ਜਾਂ ਰਜਿਸਟਰਡ, ਉੱਪਰਲੀ ਸਾਈਡ ਹੈ ਨਾ, ਇਹ 'ਤੇ ਕਲਿੱਕ ਕਰਨਾ। ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਨੀ ਹੈ। ਵੀਡੀਓ ਲੰਬੀ ਹੋਣ ਦਾ ਕਾਰਨ ਇਹ ਹੈ ਵੀ ਇਹਦੇ ਵਿੱਚ ਪ੍ਰੋਪਰ ਤੁਹਾਨੂੰ ਰਜਿਸਟ੍ਰੇਸ਼ਨ ਕਰਕੇ ਦਿਖਾਇਆ ਹੋਇਆ। ਰਜਿਸਟ੍ਰੇਸ਼ਨ ਤੁਹਾਨੂੰ ਇੱਕ ਵਾਰ ਕਰਨੀ ਪੈਣੀ ਹੈ। ਇੱਕ ਵਾਰ ਕਰਨ ਤੋਂ ਬਾਅਦ ਸਾਰੇ ਡਾਕੂਮੈਂਟ, ਜਿੱਦਾਂ ਬਰਥ ਸਰਟੀਫਿਕੇਟ ਜਾਂ ਫਿਰ cast certificate, ਜਾਤੀ ਸਰਟੀਫਿਕੇਟ, ਰਿਹਾਇਸ਼ੀ ਸਰਟੀਫਿਕੇਟ, ਇੱਕ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ, ਲੌਗਇਨ ਕਰਨ ਤੋਂ ਬਾਅਦ ਬਹੁਤ ਹੀ ਆਸਾਨੀ ਨਾਲ ਬਣ ਜਾਂਦੇ ਨੇ। ਪਹਿਲਾਂ ਰਜਿਸਟ੍ਰੇਸ਼ਨ ਕਰਨੀ ਹੈ। ਦੇਖੋ, ਪਹਿਲਾਂ ਨਾਮ, ਫਿਰ ਲਾਸਟ ਨੇਮ ਤੇ ਤੁਹਾਡੀ ਈਮੇਲ ਆਈਡੀ ਤੇ ਨੰਬਰ। ਈਮੇਲ ਆਈਡੀ ਤੇ ਨੰਬਰ ਦੇ ਉੱਤੇ ਤੁਹਾਡੇ O T P ਜਾਏਗਾ। ਉਹ ਪਾਉਣ ਤੋਂ ਬਾਅਦ ਥੱਲੇ ਇੱਕ ਪਾਸਵਰਡ ਰੱਖਿਆ ਹੋਇਆ, ਪਾਸਵਰਡ ਰੱਖ ਸਕਦੇ ਹੋ। ਪਾਸਵਰਡ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਹੋਇਆ ਕਿਵੇਂ ਰੱਖ ਸਕਦੇ ਹੋ। ਸਪੈਸ਼ਲ ਕਰੈਕਟਰ ਹੋਣਾ ਚਾਹੀਦਾ, ਛੋਟਾ ਅੱਖਰ, ਵੱਡਾ ਅੱਖਰ ਤੇ ਨੂਮੈਰਿਕ ਇੱਕ ਦੋ ਤਿੰਨ, ਜਿੱਦਾਂ ਆਪਾਂ ਰੱਖ ਸਕਦੇ ਹਾਂ ਜਸਟ ਇੱਕ ਦੋ ਤਿੰਨ, ਹਨਾ, ਇਦਾਂ ਇਦਾਂ ਦਾ ਪਾਸਵਰਡ ਆਪਾਂ ਰੱਖ ਸਕਦੇ ਹਾਂ। ਵਿਚਾਲੇ ਹੈਸ਼ ਪਾ ਸਕਦੇ ਹੋ, ਐਟ ਦਾ ਰੇਟ ਪਾ ਸਕਦੇ ਹੋ। ਡਨ ਕਰ ਦੇਣਾ। ਡਨ ਕਰਨ ਤੋਂ ਬਾਅਦ ਸਬਮਿਟ ਕਰੋਗੇ, ਤੁਹਾਡੇ O T P ਪਹਿਲਾਂ ਫੋਨ ਤੇ ਆਏਗਾ, ਫਿਰ ਮੇਲ ਤੇ ਆਏਗਾ। ਜਿਹੜਾ ਫੋਨ ਵਾਲਾ O T P ਆ, ਫੋਨ ਤੋਂ ਦੇਖ ਕੇ ਪਾ ਦੇਣਾ। ਦੇਖੋ, ਆਦੇ ਮੋਬਾਈਲ O T P ਆ, ਇੱਥੇ ਮੋਬਾਈਲ O T P mobile ਤੇ ਆਇਆ ਹੋਏਗਾ, ਮੋਬਾਈਲ ਤੋਂ ਪਾ ਦੇਣਾ। ਫਿਰ ਇਸ ਤੋਂ ਬਾਅਦ ਜਿਹੜਾ O T P ਤੁਹਾਨੂੰ ਮੇਲ ਤੇ ਆਇਆ ਹੋਇਆ, ਉੱਥੋਂ ਮੇਲ ਤੋਂ ਲੈ ਕੇ ਮੇਲ ਤੋਂ ਪਾ ਦੇਣਾ। ਸਿੰਪਲ ਤਰੀਕਾ ਹੈਗਾ, ਸਿੰਪਲੀ ਇਦਾਂ ਇਹ। ਇਸ ਤੋਂ ਬਾਅਦ ਆਟੋਮੈਟਿਕਲੀ ਉਹ ਲੌਗਇਨ ਦੀ ਆਪਸ਼ਨ ਆ ਜਾਏਗੀ। ਦੇਖੋ, ਆ ਤੁਹਾਡਾ ਆਈਡੀ ਤੇ ਪਾਸਵਰਡ ਦੋਨੇ ਆਟੋਮੈਟਿਕ ਇੱਥੇ ਆ ਜਾਣਾ, ਫਿਰ ਤੁਸੀਂ ਲੌਗਇਨ ਕਰ ਲੈਣਾ। ਜੇ ਨਹੀਂ ਆਊਗਾ, ਈਮੇਲ ਆਈਡੀ ਤੇ ਜਿਹੜਾ ਪਾਸਵਰਡ ਤੁਸੀਂ ਰੱਖਿਆ ਸੀ ਉਹ ਇੱਥੇ ਪਾ ਦੇਣਾ। ਇਹ ਡੈਸ਼ਬੋਰਡ ਓਪਨ ਹੋ ਜਾਏਗਾ। ਇਹ ਡੈਸ਼ਬੋਰਡ ਦੇ ਉੱਤੇ ਜਿਹੜੀਆਂ ਸਾਰੀਆਂ ਸਰਵਿਸਾਂ ਨੇ ਉਹ ਪ੍ਰੋਪਰ ਦਿਖਾਊਂਗਾ ਮੈਂ ਤੁਹਾਨੂੰ। ਪਹਿਲਾਂ ਤੁਹਾਨੂੰ ਪ੍ਰੋਫਾਈਲ ਕੰਪਲੀਟ ਕਰਨੀ ਪਏਗੀ। ਪ੍ਰੋਫਾਈਲ ਦਾ ਮਤਲਬ ਇੱਥੇ ਇਹ ਆ ਵੀ ਜਿਵੇਂ ਤੁਸੀਂ ਆਪਣਾ ਨਾਮ, ਪਿਤਾ ਦਾ ਨਾਮ, ਸਾਰੀ ਡਿਟੇਲ ਇੱਥੇ ਜਦੋਂ ਤੁਸੀਂ ਪਾ ਦੋਗੇ, ਤਾਂ ਦੁਬਾਰਾ ਜਦੋਂ ਤੁਸੀਂ ਸਰਟੀਫਿਕੇਟ ਬਣਾਉਣ ਲੱਗੋਗੇ ਕੋਈ ਵੀ ਜਾਤੀ, ਕਾਸਟ, ਤਾਂ ਆਟੋਮੈਟਿਕਲੀ ਇੱਥੋਂ ਪਿਕ ਕਰ ਲੇਗਾ, ਤੁਹਾਨੂੰ ਦੁਬਾਰਾ ਦੁਬਾਰਾ ਡਿਟੇਲ ਪਾਉਣ ਦੀ ਜ਼ਰੂਰਤ ਨਹੀਂ ਪਵੇਗੀ। ਧਿਆਨ ਰੱਖਿਓ, ਡਿਟੇਲ ਪੂਰੀ ਕਰੈਕਟਲੀ ਪਾਇਓ, ਹਨਾ। ਥੱਲੇ ਐਡਰੈਸ, ਉੱਪਰ ਤੁਹਾਡਾ ਮੇਲ ਆਈਡੀ ਤੇ ਨੰਬਰ, ਉਹ ਆਟੋਮੈਟਿਕਲੀ ਉਹਨਾਂ ਨੇ ਪਿਕ ਕਰ ਲਿਆ। ਤੇ ਇਹ ਤੋਂ ਬਾਅਦ ਐਡਰੈਸ, ਇਹ ਡਿਟੇਲ ਸਾਰੀ ਤੁਸੀਂ ਫਿਲ ਕਰ ਦੇਣੀ ਹੈ। ਫਿਲ ਕਰਨ ਤੋਂ ਬਾਅਦ ਜਦੋਂ ਕਰੋਸਪੋਂਡਿੰਗ ਐਡਰੈਸ ਹੋਊਗਾ, ਸੇਮ ਕਰਕੇ ਸਬਮਿਟ ਕਰ ਦੇਣਾ ਤੇ ਇਹ ਵੀ ਸੇਵ ਹੋ ਜਾਏਗੀ ਪੂਰੀ ਡਿਟੇਲ, ਹੈ ਨਾ। ਜ਼ਿਲ੍ਹਾ ਜੋ ਵੀ ਹੈ ਤੁਹਾਡਾ, ਡਿਸਟ੍ਰਿਕਟ ਆ, ਸ਼ਹਿਰ ਦਾ ਨਾਮ, ਇਹ ਪ੍ਰੋਪਰ ਐਡਰੈਸ ਪਾ ਕੇ ਇੱਥੇ ਸਬਮਿਟ ਕਰ ਦੇਣਾ। ਤਹਿਸੀਲ ਸਿਲੈਕਟ ਕਰ ਲੈਣੀ, ਜਿੱਦਾਂ ਮੈਂ ਇੱਥੇ ਤਹਿਸੀਲ ਕਰ ਰਿਹਾ। ਤੇ ਏਰੀਆ ਜੇ ਤੁਹਾਡੇ ਪੇਂਡੂ ਖੇਤਰ ਆ ਤਾਂ ਰੂਰਲ, ਤੇ ਅਰਬਨ ਆ ਤਾਂ ਅਰਬਨ ਆ, ਮਤਲਬ ਸ਼ਹਿਰੀ ਆ ਤਾਂ ਅਰਬਨ ਤੇ ਸਿਲੈਕਟ ਕਰ ਦੇਣਾ। ਕਰਨ ਤੋਂ ਬਾਅਦ ਡਨ ਕਰ ਦੇਣਾ, ਓਕੇ ਹੋ ਗਿਆ। ਫਿਰ ਇਸ ਤੋਂ ਬਾਅਦ ਸਕਸੈਸਫੁਲ ਹੋ ਚੁੱਕਿਆ ਤੁਹਾਡੀ ਰਜਿਸਟ੍ਰੇਸ਼ਨ। ਇਹ ਤੋਂ ਬਾਅਦ ਤੁਸੀਂ ਅਲੱਗ-ਅਲੱਗ ਜਿਹੜੀਆਂ ਆਪਣੀਆਂ ਸਰਵਿਸ ਨੇ ਉਹ ਚੈੱਕ ਕਰ ਸਕਦੇ ਹੋ। ਦੇਖੋ, ਜਿੱਦਾਂ ਆਰ ਟੀ I ਆ, ਸੀਨੀਅਰ ਸਿਟੀਜ਼ਨ ਦਾ ਸਰਟੀਫਿਕੇਟ ਬਣਾ ਸਕਦੇ ਹੋ। Caste caste S C B C ਲਈ ਦੋਨਾਂ ਹੀ ਅਲੱਗ ਹੈ। ਬੋਨਾਫਾਈਡ ਸਰਟੀਫਿਕੇਟ ਜਿਹੜਾ ਉਹ ਬੱਚਿਆਂ ਲਈ ਚਾਹੀਦਾ ਹੁੰਦਾ ਨਾ, ਉਹ ਵੀ ਬਣ ਸਕਦਾ। ਦੇਖੋ, ਇਸ ਤੋਂ ਬਾਅਦ ਮੈਂ ਕਾਸਟ ਤੇ ਸਿਲੈਕਟ ਕਰਿਆ, O B C ਤੇ ਸਿਲੈਕਟ ਕਰਨ ਤੋਂ ਬਾਅਦ ਆ ਪਹਿਲੀ ਆਪਸ਼ਨ ਤੇ ਕਲਿੱਕ ਕਰਨਾ, ਹੋਰ ਇਹ 'ਤੇ ਪ੍ਰੋਸੀਡ ਕਰ ਦੇਣਾ, ਠੀਕ ਹੈ। ਪ੍ਰੋਫਾਈਲ ਕੰਪਲੀਟ ਮਤਲਬ ਹਜੇ ਪ੍ਰੋਪਰ ਹੋਈ ਨਹੀਂ, ਤੁਸੀਂ ਇੱਥੇ ਜਦੋਂ ਕਰੋਗੇ ਤਾਂ ਇੱਥੇ ਕੰਪਲੀਟ ਹੋ ਜਾਏਗੀ। ਸਾਰੀ ਡਿਟੇਲ ਭਰ ਦੇਣੀ ਹੈ ਪੰਜਾਬੀ ਦੇ ਵਿੱਚ ਤੇ ਇੰਗਲਿਸ਼ ਦੇ ਵਿੱਚ। ਸਿੰਪਲ ਲਿਖਿਆ ਹੋਇਆ ਫਸਟ ਨੇਮ ਤੇ ਲਾਸਟ ਨੇਮ, ਫਿਰ ਪੰਜਾਬੀ ਦੇ ਵਿੱਚ ਫਸਟ ਨੇਮ, ਲਾਸਟ ਨੇਮ, ਫਿਰ ਤੁਹਾਡੀ ਡੇਟ ਆਫ ਬਰਥ, ਪਿਤਾ ਦਾ ਨਾਮ, ਇਹ ਵੀ ਪੰਜਾਬੀ ਅੰਗਰੇਜ਼ੀ 'ਚ ਦੋਨੇ ਭਾਸ਼ਾ ਦੇ ਵਿੱਚ ਤੁਹਾਨੂੰ ਪਾਉਣਾ ਪਵੇਗਾ, ਕਿਉਂਕਿ ਆਪਾਂ ਪੰਜਾਬ ਲਈ ਅਪਲਾਈ ਕਰ ਰਹੇ ਹਾਂ ਤਾਂ ਆਪਣੀ ਜਿਹੜੀ ਖੇਤਰੀ ਲੈਂਗੁਏਜ ਆ ਉਹ ਪਾਉਣੀ ਪਊਗੀ। ਇਸ ਤੋਂ ਬਾਅਦ ਜਦੋਂ ਦੇਖੋ ਸਾਰੀ ਡਿਟੇਲ ਆ, ਨਾਮ, ਪਿਤਾ ਦਾ ਨਾਮ, ਮਾਤਾ ਦਾ ਨਾਮ, ਇਹ ਤੁਹਾਨੂੰ ਇੱਕ ਵਾਰ ਹੀ ਸਬਮਿਟ ਕਰਨੀ ਪਊਗੀ। ਦੇਖੋ, ਇਹ ਪਰਸਨਲ ਇਨਫੋਰਮੇਸ਼ਨ ਆ, ਇਹ ਐ ਨਹੀਂ ਹੈਗਾ ਵੀ ਤੁਸੀਂ ਦੁਬਾਰਾ ਦੁਬਾਰਾ ਕਰਨੀ ਪਊਗੀ। ਆਹ ਸਾਰੀ ਡਿਟੇਲ ਪਾਉਣ ਤੋਂ ਬਾਅਦ ਸਬਮਿਟ ਕਰ ਦੇਣਾ। ਆਹ ਕਰੋਸਪੋਂਡਿੰਗ ਐਡਰੈਸ ਆ ਜਿਹੜਾ ਸੇਮ ਕਰ ਦੇਣਾ ਵੀ ਹਾਂ ਪਰਮਾਨੈਂਟ ਐਡਰੈਸ ਦੇ ਨਾਲ ਸਾਡਾ ਸੇਮ ਆ। ਇਹਦਾ ਮਤਲਬ ਇਹ ਹੁੰਦਾ ਵੀ ਜਦੋਂ ਜਿੱਥੇ ਆਪਾਂ ਰਹਿ ਰਹੇ ਆ ਨਾ, ਉਹ ਆਪਣੇ ਪਰਮਾਨੈਂਟ ਐਡਰੈਸ ਹੀ ਆ ਨਾ, ਇਹ ਸੇਮ ਕਰ ਦੇਣਾ। ਆਹ ਦੇਖੋ, ਇਹ ਡਿਟੇਲ ਆ। ਇਸ ਤੋਂ ਬਾਅਦ ਜਿਹੜਾ ਵਿਊ ਅਟੈਚਮੈਂਟ ਲਿਖਿਆ ਹੋਇਆ ਨਾ ਜਿਹੜੀ, ਇਹ ਇਹ ਤੁਸੀਂ ਡਾਊਨਲੋਡ ਕਰਕੇ ਇੱਕ ਵਾਰ ਇਹਨੂੰ ਭਰ ਲੈਣਾ, ਕਿਉਂਕਿ ਇਹ ਸਾਰਾ ਫਾਰਮ ਤੁਹਾਨੂੰ ਬਾਅਦ ਦੇ ਵਿੱਚ ਅਪਲੋਡ ਕਰਨਾ ਪਵੇਗਾ। ਆਹ ਸਾਰਾ ਦੇਖੋ ਫਾਰਮ ਆ ਜਾਏਗਾ, ਇਹਨੂੰ ਡਾਊਨਲੋਡ ਕਰਕੇ ਤੇ ਇਹਨੂੰ ਭਰ ਕੇ ਇੱਥੇ ਫੋਟੋ ਵਗੈਰਾ ਲਾ ਕੇ ਸਾਰੀ ਜਿੱਥੇ ਜਿੱਥੇ ਫੋਟੋ ਆ। ਇਹ ਫਾਰਮ ਵੀ ਮੈਂ ਤੁਹਾਨੂੰ ਦੱਸਿਆ ਵੀ ਇਹ ਕਿਵੇਂ ਭਰਨਾ ਹੁੰਦਾ। ਸਿੰਪਲ ਆ ਜਮਾ, ਨਾਮ ਹੀ ਇਹਦੇ ਵਿੱਚ ਡਿਟੇਲ ਭਰ ਕੇ ਜਿਹੜੀ ਵੈਰੀਫਿਕੇਸ਼ਨ ਕਰਾਉਣੀ ਆ, ਤਸਦੀਕ ਕਰਾਉਣੀ ਆ ਉਹਦੇ ਤੋਂ ਸਰਪੰਚ ਜਾਂ ਮਤਲਬ ਸਰਪੰਚ ਜਾਂ ਨੰਬਰਦਾਰ ਜਾਂ ਪਟਵਾਰੀ ਤੋਂ, ਇਹ ਉੱਪਰ ਲਿਖਿਆ ਹੀ ਹੁੰਦਾ ਹਨਾ। ਤੇ ਇਹ ਡਨ ਕਰਨ ਤੋਂ ਬਾਅਦ ਤੁਸੀਂ ਸਬਮਿਟ ਕਰੋਗੇ। ਸਬਮਿਟ ਕਰਨ ਤੋਂ ਬਾਅਦ ਜਦੋਂ ਹੁਣ ਤੁਹਾਨੂੰ ਦੱਸਦੇ ਆ ਵੀ ਆਨਲਾਈਨ ਕਿਵੇਂ ਭਰਨਾ ਹੈਗਾ। ਇੱਥੇ ਆਨਲਾਈਨ ਜਿਵੇਂ ਸੁਵਿਧਾ ਕੇਂਦਰ ਦੇ ਵਿੱਚ ਤੁਹਾਡੀ ਫੋਟੋ ਹੁੰਦੀ ਸੀ ਉਵੇਂ ਹੀ ਫੋਟੋ ਹੋਏਗੀ। ਕਲਿੱਕ ਹੇਅਰ ਤੇ ਕਲਿੱਕ ਕਰ ਦੇਣਾ। ਵੀਡੀਓ ਪੂਰੀ ਦੇਖਿਓ ਤਾਂ ਹੀ ਤੁਹਾਨੂੰ ਸਮਝ ਲੱਗੇਗੀ, ਕਿਉਂਕਿ ਵੀਡੀਓ ਲੰਬੀ ਹੋਣ ਦਾ ਕਾਰਨ ਇਹ ਹੈ ਮੈਂ ਕੱਲਾ ਕੱਲਾ ਸਟੈਪ ਬਣਾ ਰਿਹਾ ਹਨਾ। ਜੇ ਤੁਸੀਂ ਸਕਿਪ ਕਰੋਗੇ ਤੁਹਾਨੂੰ ਫਿਰ ਪ੍ਰੋਬਲਮ ਆਏਗੀ। ਦੇਖੋ, ਪ੍ਰੋਫਾਈਲ ਪਿਕ ਆਪਾਂ ਅਪਲੋਡ ਕਰੀ ਸੀਗੀ ਉੱਥੇ, ਤੇ ਉਹ ਆਟੋਮੈਟਿਕਲੀ ਚੱਕ ਲਈ ਆ। ਡਿਟੇਲ ਤੁਹਾਡੀ ਸਾਰੀ ਦੇਖੋ ਇੱਥੇ ਆ ਗਈ। ਇਹ ਲਾਈਵ ਫੋਟੋ ਜ਼ਰੂਰ ਕੈਪਚਰ ਕਰ ਲੈਣਾ, ਕਿਉਂਕਿ ਇਹਦੇ ਨਾਲ ਵੈਰੀਫਿਕੇਸ਼ਨ ਜ਼ਿਆਦਾ ਜਲਦੀ ਹੋ ਜਾਏਗੀ। ਕੈਮਰੇ ਵੱਲ ਦੇਖ ਕੇ ਕੈਪਚਰ ਤੇ ਕਲਿੱਕ ਕਰਕੇ ਅਪਲੋਡ ਕਰ ਦੇਣਾ, ਤੁਹਾਡੀ ਫੋਟੋ ਅਪਲੋਡ ਹੋ ਜਾਏਗੀ। ਇਸ ਤੋਂ ਬਾਅਦ ਸਾਰੀ ਡਿਟੇਲ ਤੁਹਾਡੀ ਭਰੀ ਹੋਈ ਆ, ਇਸ ਤੋਂ ਬਾਅਦ ਸਬਮਿਟ ਹੀ ਕਰਨਾਗਾ। ਦੇਖੋ, ਇਹ ਫਾਇਦਾ ਹੋ ਜਾਏਗਾ, ਹਰੇਕ ਸਰਟੀਫਿਕੇਟ ਜਦੋਂ ਬਣਾਓਗੇ ਤੁਸੀਂ ਇਦਾਂ ਹੀ ਆਏਗਾ ਤੇ ਸਰਟੀਫਿਕੇਟ ਦੀ ਡਿਟੇਲ ਆਟੋਮੈਟਿਕਲੀ ਫਿਲ ਅਪ ਹੋਏਗੀ ਜਦੋਂ ਤੁਸੀਂ ਪਹਿਲਾਂ ਭਰੀ ਹੋਈ ਆ। ਉਹ ਤੇ ਕਰੋਸਪੋਂਡਿੰਗ ਤੇ ਐਡਰੈਸ ਤੇ ਟਿਕ ਕਰਨ ਵਾਲਾ ਰਹਿੰਦਾ ਹੈਗਾ, ਉਹ ਟਿਕ ਕਰ ਦਿਓ। ਉਦੋਂ ਬਾਅਦ ਤੁਹਾਡਾ ਫਾਰਮ ਇਹ ਸਬਮਿਟ ਹੋ ਜਾਏਗਾ। ਦੇਖੋ ਆ ਡਿਟੇਲ ਦੇਖੋ, ਆਪਾਂ ਹੁਣ ਚੈੱਕ ਕਰ ਰਹੇ ਹਾਂ। ਦੇਖੋ ਆ ਪਰ ਪਹਿਲੀ ਪਹਿਲੇ ਨੰਬਰ ਦਾ ਫਾਰਮ ਆ ਗਿਆ। ਇੱਥੇ ਜਿਹੜੀ ਡਿਟੇਲ ਤੁਹਾਨੂੰ ਭਰਨ ਵਾਲੀ ਰਹਿੰਦੀ ਆ, ਉਹ ਤੁਸੀਂ ਭਰ ਦੇਣੀ ਆ। ਜਿਹੜੀ ਤੁਹਾਡੀ ਭਰੀ ਹੋਈ ਆ, ਆਟੋਮੈਟਿਕਲੀ ਪਿਕ ਕਰ ਲੇਗਾ। ਰਿਲੇਸ਼ਨ ਵਿਦ ਬੈਨੀਫੀਸ਼ੀਅਰੀ, ਸਰਟੀਫਿਕੇਟ ਕਿਹਦੇ ਲਈ ਬਣਾਉਣਾ ਹੈਗਾ? ਮੰਨ ਲਓ ਜੇ ਬੱਚੇ ਲਈ ਬਣਾਉਣਾ ਤਾਂ ਇੱਥੇ ਤੁਸੀਂ ਸਨ ਸਿਲੈਕਟ ਕਰ ਦੇਣਾ। ਜੇ ਤੁਸੀਂ ਆਪਦੇ ਲਈ ਬਣਾ ਰਹੇ ਹੋ ਤਾਂ ਸੈਲਫ ਸਿਲੈਕਟ ਕਰ ਦੇਣਾ। ਜਿਹਦਾ ਦੇਖਿਆ ਇੱਥੇ ਮੈਂ ਸੈਲਫ ਲਈ ਕਰ ਰਿਹਾ। ਸੈਲਫ ਜਾਂ ਸਿਸਟਰ, ਜਿਹਦੇ ਲਈ ਵੀ ਬਣਾਉਣਾ, ਉੱਥੇ ਕਲਿੱਕ ਕਰਕੇ ਉਹਦੀ ਫੋਟੋ ਇੱਥੇ ਕਲਿੱਕ ਹੋਏਗੀ। ਲਾਈਵ ਕੈਪਚਰ ਆ ਸਾਰੀ, ਮਤਲਬ ਹਰੇਕ ਫੋਟੋ ਲਾਈਵ ਹੀ ਹੋਏਗੀ, ਕੋਈ ਵੀ ਤੁਹਾਨੂੰ ਫੋਟੋ ਅਪਲੋਡ ਕਰਨ ਦੀ ਜ਼ਰੂਰਤ ਨਹੀਂ ਆ। ਤੇ ਇਹ ਤੋਂ ਬਾਅਦ ਡਾਇਰੈਕਟ ਥੱਲੇ ਜਾਓਗੇ ਤੁਸੀਂ, ਸਾਰੀ ਡਿਟੇਲ ਦੇਖੋ, ਉਮਰ ਡਿਟੇਲ ਸਾਰੀ ਆਟੋਮੈਟਿਕਲੀ ਤੁਹਾਡੀ ਜਿਹੜੀ ਭਰੀ ਵੀ ਆ, ਉਹ ਆਪ ਹੀ ਪਿਕ ਕਰ ਲਈ ਉਹਨਾਂ ਨੇ, ਹਨਾ। ਇਸ ਤੋਂ ਬਾਅਦ ਜਿਹੜੀ ਡਿਟੇਲ ਆ ਗਈ ਆ, ਨਾਮ ਵਗੈਰਾ ਆ ਦੇਖੋ, ਜਿੱਥੇ ਜਿੱਥੇ ਤੁਹਾਨੂੰ ਲੱਗੇਗਾ ਵੀ ਖੇਤਰੀ ਕਿਹੜਾ ਕੇਂਦਰ, ਅਰਬਨ ਆ, ਡਿਸਟ੍ਰਿਕਟ, ਸਬ ਤਹਿਸੀਲ, ਕੱਲੀ ਕੱਲੀ ਡਿਟੇਲ ਤੁਸੀਂ ਇਹ ਭਰ ਦੇਣੀ ਹੈ। ਤੇ ਇਸ ਤੋਂ ਬਾਅਦ ਦੇਖੋ ਮੈਰਿਟਲ ਸਟੇਟਸ ਆ, ਈਮੇਲ ਆਈਡੀ ਆ, ਇਹ ਤੁਹਾਡੀ ਈਮੇਲ ਆਈਡੀ ਦੁਬਾਰਾ ਇੱਥੋਂ ਜਿਹੜੀ ਤੁਹਾਡੀ ਭਰੀ ਹੋਈ ਆ ਉਹ ਦੁਬਾਰਾ ਭਰ ਸਕਦੇ ਆ। ਵੋਟਰ ਕਾਰਡ ਆਈਡੀ ਨੰਬਰ ਤੇ ਤੁਹਾਡਾ ਆਪਣਾ ਆਧਾਰ ਨੰਬਰ। ਜੇ ਤੁਹਾਡੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਆ ਤਾਂ ਤੁਸੀਂ ਉਹਨੂੰ ਸਕਿੱਪ ਕਰ ਸਕਦੇ ਹੋ। ਇਦਾਂ ਦਾ ਸਿਸਟਮ ਨਹੀਂ ਹੈ ਜੇ ਇਨਫੋਰਮੇਸ਼ਨ ਨਹੀਂ ਆ ਤੁਸੀਂ ਪ੍ਰੋਸੀਡ ਨਹੀਂ ਕਰ ਪਾਓਗੇ, ਇਦਾਂ ਦਾ ਨਹੀਂ ਆ। ਜੇ ਤੁਹਾਡੇ ਕੋਲੇ ਵੋਟਰ ਕਾਰਡ ਨੰਬਰ ਹੈ ਤਾਂ ਪਾ ਦਿਓ, ਨਹੀਂ ਤੁਸੀਂ ਆਧਾਰ ਕਾਰਡ ਨੰਬਰ ਨਾਲ ਵੀ ਪ੍ਰੋਸੀਡ ਕਰ ਸਕਦੇ ਹੋ। ਜੇ ਆਧਾਰ ਕਾਰਡ ਵੀ ਨਹੀਂ ਆ ਤਾਂ ਯੂ I D, ਜਿਹੜਾ ਆਧਾਰ ਕਾਰਡ ਨੰਬਰ ਬਣਾਉਣ ਵੇਲੇ ਰਸੀਦ ਮਿਲਦੀ ਆ, ਤੇ ਉਹ ਪਾ ਸਕਦੇ ਹੋ। ਵੈਸੇ ਤਕਰੀਬਨ ਸਭ ਕੋਲੇ ਅੱਜ ਕੱਲ੍ਹ ਆਧਾਰ ਕਾਰਡ ਹੈ ਹੀ ਆ, ਤੇ ਆਧਾਰ ਕਾਰਡ ਨੰਬਰ ਨਾਲ ਪ੍ਰੋਸੈਸ ਕਰ ਦੇਣਾ। ਦੇਖੋ, ਡਿਟੇਲ ਆ ਜਿਹੜੀ ਭਰ ਦੇਣੀ ਹੈ। ਇਹ ਹੁਣ ਆਪਾਂ ਬਣਾ ਰਹੇ ਆ O B C caste certificate, ਠੀਕ ਆ। ਇਹ ਨਾਰਮਲ ਆ ਜਮਾ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਸਾਰੇ ਸਰਟੀਫਿਕੇਟ ਬਣਾ ਕੇ ਦਿਖਾਵਾਂ ਕੱਲੀ ਕੱਲੀ, ਪਰ ਰਜਿਸਟ੍ਰੇਸ਼ਨ ਸਿਰਫ ਇਹਦੇ ਉੱਤੇ ਕਰਕੇ ਦਿਖਾਈ ਹੋਈ ਹੈ। ਇਹ ਵੀਡੀਓ ਦੇਖਣੀ ਪਊਗੀ ਤੁਹਾਨੂੰ ਰਜਿਸਟ੍ਰੇਸ਼ਨ ਕਰਨ ਵਾਸਤੇ ਦੁਬਾਰਾ ਦੁਬਾਰਾ, ਤੇ ਇਸ ਕਰਕੇ ਰਜਿਸਟ੍ਰੇਸ਼ਨ ਬਹੁਤ ਜ਼ਰੂਰੀ ਆ, ਇਹਨੂੰ ਧਿਆਨ ਨਾਲ ਦੇਖਿਓ। ਤੇ ਜੇ ਤੁਹਾਨੂੰ ਸਮਝ ਨਹੀਂ ਲੱਗ ਰਿਹਾ ਤਾਂ ਤੁਸੀਂ ਇੱਕ ਵਾਰੀ ਵੀਡੀਓ ਨੂੰ ਦੁਬਾਰਾ ਦੇਖ ਸਕਦੇ ਹੋ ਤੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਸੈਂਡ ਕਰ ਸਕਦੇ ਹੋ। ਦੇਖੋ, ਆਧਾਰ ਕਾਰਡ ਨੰਬਰ ਡਿਟੇਲ ਸਾਰੀ ਭਰਨ ਤੋਂ ਬਾਅਦ ਨੈਕਸਟ ਕਰ ਦੇਣਾ। ਇਸ ਤੋਂ ਬਾਅਦ ਆਪਣੀ ਜਿਹੜੀ ਹੁਣ ਆਪਸ਼ਨ ਆਈ ਹੈ, ਇਹਦੇ ਵਿੱਚ ਦੇਖਿਆ ਵੀ ਸ਼੍ਰੇਣੀ ਸ਼੍ਰੇਣੀ ਕਾਸਟ ਕੀ ਆ, O B C ਆ। ਤੇ ਕਾਸਟ ਮਤਲਬ ਤੁਹਾਡੀ ਪ੍ਰੋਪਰ ਦੱਸਣੀ ਪਊ। ਇੱਥੇ ਸਾਰੀ ਕਾਸਟ ਵਨ ਬਾਏ ਵਨ ਦਿੱਤੀ ਹੋਈ ਆ। ਜਿਹੜੀ ਤੁਹਾਡੀ ਕਾਸਟ ਆ ਉਹ ਸਿਲੈਕਟ ਕਰਕੇ ਤੁਸੀਂ ਪ੍ਰੋਸੀਡ ਕਰ ਦੇਣਾ। ਸੈਕੰਡ ਨੰਬਰ ਵਾਲੇ 'ਚ ਕੁਝ ਭਰਨ ਦੀ ਜ਼ਰੂਰਤ ਨਹੀਂ ਆ। ਇਸ਼ੂ ਡੇਟ ਪਾ ਸਕਦੇ ਹੋ, ਇਸ਼ੂ ਡੇਟ ਜਾਰੀ ਕਿਸ ਨੂੰ ਕੀਤਾ ਇਹ ਉਹ ਪਾਉਣਗੇ। ਸਾਰੀ ਡਿਟੇਲ ਆ ਜਿਹੜੀ ਇਹ ਇਹ ਸਾਰੀ ਉਹਨਾਂ ਦੁਆਰਾ ਭਰੀ ਜਾਊਗੀ। ਇਹ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰ ਦੇਣਾਗਾ। ਦੇਖੋ, ਆ ਡਿਟੇਲ ਜਿਹੜੀ ਭਰਨ ਵਾਲੀ ਆ ਉਹ ਭਰ ਸਕਦੇ ਹੋ, ਜਿਹਦਾ ਰਿਲੀਜਨ ਪਾਇਆ ਹੋਇਆ, ਧਰਮ ਕੀ ਆ, ਉਹ ਭਰ ਸਕਦੇ ਹੋ ਤੁਸੀਂ, ਹਨਾ। ਜਿਹੜੀ ਡਿਟੇਲ ਮਤਲਬ ਜਾਰੀ ਕੀਤਾ ਉਹ ਉਹਨਾਂ ਨੇ ਕਰਨੀ ਹੈਗੀ, ਹਨਾ, ਉਹ ਉੱਥੇ ਹੀ ਭਰਨਗੇ। ਸਾਰਾ ਡਾਟਾ ਸਬਮਿਟ ਕਰਨ ਤੋਂ ਬਾਅਦ ਨੈਕਸਟ ਕਰ ਦੇਣਾ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਆਂ ਵੀ ਆਹ ਦੇਖੋ ਕਾਸਟ ਆ, ਕਾਸਟ ਸਿਲੈਕਟ ਕਰ ਲਈ। ਇਸ ਤੋਂ ਬਾਅਦ ਆਪਾਂ ਨੈਕਸਟ ਕਰ ਸਕਦੇ ਹਾਂ। ਨੈਕਸਟ ਕਰਨ ਤੋਂ ਬਾਅਦ ਅਗਲਾ ਫਾਰਮ ਓਪਨ ਹੋਵੇਗਾ, ਜਿਹਦੇ ਵਿੱਚ ਆਪਾਂ ਨੂੰ ਇਨਕਮ ਵਗੈਰਾ ਦੱਸਣੀ ਪਵੇਗੀ, ਤੁਹਾਡੇ ਫਾਦਰ ਦਾ ਕਿੱਤਾ ਕੀ ਆ, ਜਾਂ ਤੁਸੀਂ ਆਪਦੇ ਵਾਸਤੇ ਬਣਾ ਰਹੇ ਹੋ ਤਾਂ ਤੁਹਾਡਾ ਕਿੱਤਾ ਕੀ ਆ, ਤੁਹਾਡੇ ਪਰਿਵਾਰ ਦੇ ਨਾਮ ਪੈਣਗੇ, ਕਿੰਨੇ ਫੈਮਿਲੀ ਮੈਂਬਰ ਆ, ਇਹ ਅਗਲੇ ਸੈਕਸ਼ਨ ਦੇ ਵਿੱਚ ਆਵੇਗਾ, ਹਨਾ। ਇੱਥੇ ਆ ਵੈਰੀਫਿਕੇਸ਼ਨ ਜਿਹੜੀ ਕਰਨੀ ਆ, ਮੈਂ ਪ੍ਰੋਪਰ ਤੁਹਾਨੂੰ ਦੱਸ ਰਿਹਾ, ਤਾਂ ਹੀ ਹੌਲੀ ਵੀਡੀਓ ਬਣਾ ਰਿਹਾ ਵੀ ਤੁਹਾਨੂੰ ਕੱਲਾ ਕੱਲਾ ਸਟੈਪ ਪਤਾ ਲੱਗੇ, ਹਨਾ। ਤੇ ਇਸ ਤੋਂ ਬਾਅਦ ਦੇਖੋ ਆ ਡਿਟੇਲ ਪਾਤੀ, ਹੁਣ ਨੈਕਸਟ ਕਰਨਾਗਾ। ਤੇ ਜੇ ਫਿਰ ਵੀ ਇੱਥੇ ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਇੰਸਟਾਗ੍ਰਾਮ ਤੇ ਮੈਨੂੰ ਲਿੰਕ ਸੈਂਡ ਕਰ ਸਕਦੇ ਹੋ ਜਾਂ ਲਿੰਕ ਮੈਥੋਂ ਲੈ ਸਕਦੇ ਹੋ, ਪਲੱਸ ਸਕਰੀਨਸ਼ਾਟ ਪਾ ਦਿਓ ਤੇ ਮੈਂ ਤੁਹਾਡੀ ਪ੍ਰੋਬਲਮ ਉੱਥੇ ਸੋਲਵ ਕਰ ਦਾਂਗਾ। ਇੱਥੇ ਹੁਣ ਡੇਟ ਜਿਹੜੀ ਜਾਰੀ ਕੀਤੀ ਆ ਉਹ ਆਪਾਂ ਅੱਜ ਦੀ ਪਾ ਦਿੰਦੇ ਆ। ਤੇ ਇਸ ਤੋਂ ਬਾਅਦ ਆਹ ਡਿਟੇਲ ਆਪਾਂ ਉਹ ਆਪ ਭਰਨਗੇ, ਡੈਜੀਨੇਸ਼ਨ ਪਰਸਨ ਜਾਰੀ ਕਰਨ ਦਾ ਉਹਦਾ, ਇਹ ਵੀ ਜਦੋਂ ਆਪਾਂ ਫਾਰਮ ਜਿਹੜਾ ਕੱਢਿਆ ਹੈਗਾ ਉਹਦੇ ਉੱਤੇ ਆਪਾਂ ਜਿਹੜਾ ਸਾਈਨ ਕਰਾਵਾਂਗੇ ਉਹ ਆਟੋਮੈਟਿਕਲੀ ਇੱਥੋਂ ਡਾਟਾ ਪਿਕ ਕਰਕੇ ਚੱਕ ਲੈਣਗੇ, ਹਨਾ। ਤੇ ਇਹ ਤੋਂ ਬਾਅਦ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਧਰਮ, ਆਹ ਦੇਖੋ ਧਰਮ ਜਿਹੜੀ ਚੀਜ਼ ਆ ਰਹੀ ਆ ਉੱਥੇ ਆਪਾਂ ਨਾਮ ਪਾਤਾ ਸੀ ਬਾਈ ਮਿਸਟੇਕ, ਜਾਰੀ ਕਰਦਾ ਸਿੱਖ, ਨੈਕਸਟ ਕਰਤਾ। ਨੈਕਸਟ ਕਰਨ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਆ ਕਲਾਸ, ਨੌਕਰੀ ਕਲਾਸ ਕੀ ਕਰ ਰਹੇ ਨੇ। ਜਿੱਦਾਂ ਹੁਣ ਜੇ ਤੁਹਾਡੇ ਕੋਈ ਪਰਿਵਾਰ ਦਾ ਕੋਈ ਪਾਰਟੀਕੂਲਰ ਜੌਬ ਕਰ ਰਿਹਾ, ਕੰਸਟਰਕਸ਼ਨ ਦਾ ਕੰਮ ਕਰ ਰਿਹਾ ਜਾਂ ਲੇਬਰ ਕਰ ਰਿਹਾ, ਵੀ ਤਕਰੀਬਨ ਜਿਹੜਾ ਆਮਦਨ ਸਰਟੀਫਿਕੇਟ ਬਣਦਾ ਜਾਂ ਸੋਰੀ O B C certificate ਬਣਦਾ, ਉਹ ਮਤਲਬ ਦੇਖੋ ਇਹਦੇ ਉੱਤੇ ਆ ਮੈਂ ਡਿਟੇਲ ਪਾਤੀ। ਮਦਰ ਕੀ ਆ, ਹਾਊਸ ਵਾਈਫ ਆ, ਜਾਂ ਸਕੇਲ ਕੀ ਆ, ਪੇ ਸਕੇਲ ਦੱਸ ਦੇਣਾ ਇੱਕ ਲੱਖ ਆ, ਹਨਾ। ਤੇ ਮਾਤਾ ਦਾ ਜ਼ੀਰੋ ਜ਼ੀਰੋ ਪਾ ਦੇਣਾ ਕਿਉਂਕਿ ਹਾਊਸ ਵਾਈਫ ਦੀ ਕੋਈ ਸੈਲਰੀ ਵਗੈਰਾ ਨਹੀਂ ਹੁੰਦੀ। ਆ ਡੈਸੀਨੇਸ਼ਨ ਦੇ ਵਿੱਚ ਲੇਬਰ ਲੇਬਰ ਹੀ ਸਾਰੇ ਕਿਤੇ ਲੇਬਰ ਹੀ ਆ ਜਾਏਗਾ। ਤੇ ਕਿੱਤਾ ਦੱਸਿਆ ਹੋਇਆ, ਡੈਜੀਨੇਸ਼ਨ ਪੁੱਛੀ ਹੋਈ ਆ, ਜਾਂ ਮਤਲਬ ਵੀ ਆਮਦਨ ਕਿੰਨੀ ਆ, ਹਨਾ, ਇਹ ਡਿਟੇਲ ਪਾਈ ਹੋਈ ਆ। ਫਾਰਮਰ ਜੋ ਸਾਰੀ ਡਿਟੇਲ ਜਿਹੜੀ ਜਿਹੜੀ ਇਹ ਤੁਹਾਨੂੰ ਦੱਸੀ ਹੋਈ ਆ, ਆਪਦੇ ਮੁਤਾਬਕ ਤੁਸੀਂ ਭਰ ਦੇਣੀ ਆ। ਡੈਜੀਨੇਸ਼ਨ ਦੇ ਉੱਤੇ ਲੇਬਰ ਫੇਰ ਆ ਜਾਏਗਾ, ਜੇ ਤੁਸੀਂ ਖੇਤੀ ਕਰਦੇ ਹੋ ਤਾਂ ਫਾਰਮਰ ਆ ਜਾਏਗਾ, ਹਨਾ। ਤੇ ਇਹ ਡਿਟੇਲ ਬਸ ਸਿੰਪਲ ਹੀ ਆ ਸਾਰੀ, ਜਿੱਦਾਂ ਹੁਣ ਮਾਤਾ ਦੇ ਕੇਸ ਦੇ ਵਿੱਚ ਹਾਊਸ ਵਾਈਫ ਹੀ ਆ ਜਾਏਗਾ ਸਾਰੇ ਕਿਤੇ, ਤੇ ਇੱਥੇ ਆਮਦਨ ਜ਼ੀਰੋ ਆ ਜਾਏਗੀ, ਹਾਊਸ ਵਾਈਫ ਵੀ ਪਤਾ ਤੇ ਲੇਬਰ, ਹਨਾ। ਤੇ ਇਸ ਤੋਂ ਬਾਅਦ ਤੁਹਾਡੇ ਕੋਲੇ ਕੋਈ ਜ਼ਮੀਨ ਹੈਗੀ ਆ, ਇਹਨੂੰ ਵੀ ਪਾ ਦੇਣੀ ਆ ਵੀ ਕਿੰਨੀ ਆ ਤੁਹਾਡੇ ਕੋਲ ਜ਼ਮੀਨ, ਥਾਂ ਜਿਹੜੀ ਜ਼ਮੀਨ ਹੈ ਉਹ ਕਿੱਥੇ ਆ। ਇਹ ਪੰਜਵਾਂ ਸਟੈਪ ਆ। ਇਸ ਤੋਂ ਬਾਅਦ ਸਿਲੈਕਟ ਕਰਨਾ ਪ੍ਰੋਪਰਟੀ, ਜਾਇਦਾਦ ਵਗੈਰਾ, ਹਨਾ। ਇਹ ਵੀ ਡਿਟੇਲ ਸਾਰੀ ਤੁਹਾਨੂੰ ਇੱਕ ਵਾਰੀ ਭਰਨੀ ਪਵੇਗੀ ਵੀ ਜੇ ਹੈ ਤਾਂ ਠੀਕ ਆ, ਨਹੀਂ ਤੇ ਜ਼ੀਰੋ ਪਾ ਕੇ ਸਥਾਨ ਪਾ ਕੇ ਨੈਕਸਟ ਕਰ ਦੇਣਾ। ਜੇ ਤੁਹਾਡੇ ਕੋਲ ਨਹੀਂ ਆ ਤਾਂ ਇਹਨੂੰ ਸਾਰੀ ਡਿਟੇਲ ਨੂੰ ਛੱਡ ਵੀ ਸਕਦੇ ਹੋ, ਤੁਹਾਨੂੰ ਭਰਨ ਦੀ ਜ਼ਰੂਰਤ ਨਹੀਂ ਹੈ ਜੇ ਤੁਹਾਡੇ ਕੋਲੇ ਹੈ ਨਹੀਂ, ਮਤਲਬ ਇਹ ਡਿਟੇਲ ਤੁਹਾਡੇ ਲਈ ਐਪਲੀਕੇਬਲ ਨਹੀਂ ਆ। ਇਸ ਤੋਂ ਬਾਅਦ ਆ ਦੇਖੋ ਜਿੱਥੇ ਜਿੱਥੇ ਡਿਟੇਲ ਭਰਨੀ ਆ ਮੈਂ ਭਰ ਰਿਹਾ ਗਾ, ਜਿੱਦਾਂ ਵੀ ਉਹ ਆਮਦਨ ਪੁੱਛ ਰਿਹਾ, ਆਮਦਨ ਤੇ ਚੋਣ ਯੈਸ, ਆਪਾਂ ਡਿਟੇਲ ਪਾਤੀ ਹੈ। ਸੱਤਵਾਂ ਫਾਰਮ ਡਨ ਹੋ ਗਿਆ। ਇਹ ਆਪਣਾ ਫਾਰਮ ਸਾਰਾ ਸਬਮਿਟ ਹੋ ਚੁੱਕਿਆ ਹੈਗਾ। ਹੁਣ ਸਿਰਫ ਇੱਕ ਸਟੈਪ ਰਹਿ ਜਾਏਗਾ ਜਿਹਦੇ ਵਿੱਚ ਆਪਾਂ ਡਾਕੂਮੈਂਟ ਅਪਲੋਡ ਕਰਨੇ ਆ। ਦੇਖੋ, ਡਾਕੂਮੈਂਟ ਦੇ ਕੇਸ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਕਈ ਵਾਰੀ ਡਾਇਰੈਕਟ ਲਿਖਿਆ ਹੁੰਦਾ age proof, copy of ration card। ਦੇਖੋ, ਇਹ ਤਾਂ ਸਿੱਧਾ ਲਿਖਿਆ ਹੋਇਆ। ਰੈਜ਼ੀਡੈਂਸ ਪ੍ਰੂਫ ਦੇ ਵਿੱਚ ਤੁਹਾਡੇ ਜਿਹੜੇ ਡਾਕੂਮੈਂਟ ਆਉਂਦੇ ਨੇ ਵੋਟਰ ਕਾਰਡ, ਆਧਾਰ ਕਾਰਡ, ਜਿਨ੍ਹਾਂ ਉੱਤੇ ਐਡਰੈਸ ਲਿਖਿਆ ਹੁੰਦਾ ਤਕਰੀਬਨ ਉਹ ਸਾਰੇ ਮਤਲਬ ਰੈਜ਼ੀਡੈਂਸ ਪ੍ਰੂਫ ਹੁੰਦੇ ਨੇ। ਕਾਪੀ ਆਫ ਡਿਕਲੇਰੇਸ਼ਨ, ਉਹ ਫਾਰਮ ਜਿਹੜਾ ਮੈਂ ਤੁਹਾਨੂੰ ਪਹਿਲਾਂ ਡਾਊਨਲੋਡ ਕਰਾਇਆ ਸੀ, ਉਹ ਡਿਕਲੇਰੇਸ਼ਨ ਫਾਰਮ ਉਹਦੇ ਵਿੱਚ ਆ, ਉਹ ਸਾਰਾ ਭਰ ਕੇ ਇੱਥੇ ਅਪਲੋਡ ਕਰ ਦੇਣਾ। ਕਾਪੀ ਆਫ ਡਿਕਲੇਰੇਸ਼ਨ, ਜਿਹੜੀ ਉਹ ਰਿਪੋਰਟ ਆ, ਆ ਦੇਖੋ ਲੀਫ ਰਿਪੋਰਟ, ਲੀਫ ਰਿਪੋਰਟ ਆ ਜਿਹੜੀ ਉਹ ਉਹਦੇ ਪਿੱਛੇ ਲੱਗੀ ਹੋਈ ਆ, ਉਹਨੂੰ ਅਪਲੋਡ ਕਰ ਦੇਣਾ। ਜੇ ਇਸ ਤੋਂ ਇਲਾਵਾ ਵੀ ਤੁਹਾਡੇ ਕੋਲੇ ਹੋਰ ਡਾਕੂਮੈਂਟ ਨੇ ਜਾਂ ਪੁਰਾਣਾ ਕਿਸੇ ਦਾ ਆਮਦਨ ਸਰਟੀਫਿਕੇਟ ਜਾਂ ਜਾਤੀ ਬਣਿਆ ਹੋਇਆ ਤੁਹਾਡੇ ਪਰਿਵਾਰ ਦਾ, ਉਹ ਆਪਸ਼ਨਲ ਦੇ ਵਿੱਚ ਪਾ ਦੇਣਾ, ਕਿਉਂਕਿ ਜੇ ਤੁਸੀਂ ਡਾਕੂਮੈਂਟ ਅਪਲੋਡ ਕਰ ਦੋਗੇ ਇਹਦੇ ਵਿੱਚ ਤਾਂ ਤੁਹਾਨੂੰ ਫਾਇਦਾ ਹੀ ਹੋ ਜਾਏਗਾ, ਕਿਉਂਕਿ ਜਿਹੜੇ ਉਹ ਡਾਕੂਮੈਂਟ ਅਪਲੋਡ ਕਰਨਗੇ ਉਹਨਾਂ ਨੂੰ ਪਤਾ ਲੱਗ ਜਾਏਗਾ ਇਹਨਾਂ ਫੈਮਿਲੀ ਦਾ ਆਲਰੇਡੀ ਬਣਿਆ ਹੋਇਆ, ਆਲਰੇਡੀ ਵੈਰੀਫਾਈ ਹੋਇਆ ਹੋਇਆ, ਈਜ਼ੀਲੀ ਹੋ ਜਾਏਗਾ। ਇੱਥੇ ਮੈਂ ਸਾਰੇ ਡਾਕੂਮੈਂਟ ਅਪਲੋਡ ਕਰ ਰਿਹਾ, ਵੈਸੇ ਨਾਰਮਲ ਇੱਕ ਡੈਮੋ ਦਿਖਾ ਰਿਹਾ ਤੁਹਾਨੂੰ ਮੈਂ, ਠੀਕ ਹੈ। ਇਹ ਡਾਕੂਮੈਂਟ ਅਪਲੋਡ ਕਰਨ ਨੂੰ ਜੇ ਪੀ ਜੀ ਹੀ ਕਰ ਸਕਦੇ ਹੋ ਜਾਂ P N G file. J P G file ਹੀ ਹੋਏਗੀ, ਜਦੋਂ ਫੋਟੋ ਖਿੱਚਦੀ ਆਪਾਂ ਕਿਸੇ ਚੀਜ਼ ਦੀ ਹੈ ਨਾ, ਉਹ ਤਿੰਨ ਸੌ ਕੇ ਬੀ ਤੋਂ ਉੱਪਰ ਹੋਣੀ ਚਾਹੀਦੀ, ਸੌਰੀ ਘੱਟ ਹੋਣੀ ਚਾਹੀਦੀ। ਦੇਖੋ, ਜੇ ਨਾ ਤਿੰਨ ਸੌ ਕੇ ਬੀ ਤੋਂ ਘੱਟ ਕਰਨ ਦਾ ਵੀ ਤਰੀਕਾ ਤੁਹਾਨੂੰ ਦੱਸ ਦੇਣਾ। ਤੁਸੀਂ ਕੀ ਕਰਨਾ, ਆਪਦੇ ਕਿਸੇ ਹੋਰ ਫੋਨ ਤੋਂ WhatsApp ਤੇ ਫੋਟੋ ਭੇਜ ਲੈਣੀ ਆ ਉਹ ਕਰਕੇ ਹੈ ਨਾ, ਉਹਦੀ ਕੁਆਲਿਟੀ ਘੱਟ ਜੇਗੀ ਤੇ ਇੱਥੇ ਅਪਲੋਡ ਕਰ ਦੇਣੀ ਆ। ਦੇਖੋ, ਅਪਲੋਡ ਹੋ ਗਏ। ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਸਿੱਧਾ ਇੱਥੇ ਫੀਸ ਦੀ ਫੀਸ ਦੀ ਆਪਸ਼ਨ ਆ ਜਾਏਗੀ। ਫੀਸ ਤੁਸੀਂ ਭਰਨੀ ਹੈ ਜਿਹੜੀ, ਇੱਥੇ ਪਝੱਤਰ ਰੁਪਏ ਫੀਸ ਆ, ਪਝੱਤਰ ਰੁਪਏ ਦੇ ਪਲੱਸ ਸਾਰੀ ਡਿਟੇਲ ਆ ਗਈ, ਸੌਰੀ ਪੈਂਹਠ ਰੁਪਏ, ਪੈਂਹਠ ਰੁਪਏ ਫੀਸ ਆ, ਪੇ ਕਰ ਦੇਣੀ ਆ। ਪੇ ਕਰਨ ਤੋਂ ਬਾਅਦ ਤੁਹਾਡਾ ਡਾਕੂ
ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ ਤਾਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਜੀ। ਧੰਨਵਾਦ ਜੀ।